ਸਤਿ ਸ੍ਰੀ ਅਕਾਲ ਜੀ। ਆਹ ਵੀਡੀਓ ਕਿਸੇ ਪਿੰਡ ਦੀ ਆਈ ਆ ਕਿ ਕਿਸੇ ਘਰ ਦੀ ਛੱਤ ਡਿੱਗਣ ਕਾਰਨ ਇੱਕੋ ਘਰ ਦੇ ਪੰਜ ਜੀ ਮਰ ਗਏ। ਤੇ ਉੱਥੇ ਦੋ ਚੀਜ਼ਾਂ ਮੇਰੇ ਵਿਚਾਰ ਚ ਆਈਆਂ। ਪਹਿਲੀ ਵੀ ਸਾਡਾ ਲੱਖਾਂ ਕਰੋੜਾਂ ਰੁਪਈਆ ਲਾਇਆ ਹੋਇਆ ਗੁਰੂ ਘਰ ਦੀਆਂ ਇਮਾਰਤਾਂ ਤੇ ਕੀ ਕੰਮ ਆਊ, ਜਿੱਥੋਂ ਇਨਸਾਨੀਅਤ ਦਾ ਪਾਠ ਪੜ੍ਹਾਇਆ ਜਾਂਦਾ, ਠੀਕ ਹੈ, ਜਿੱਥੇ ਆਖਿਆ ਜਾਵੇ ਵੀ ਗਰੀਬ ਦਾ ਮੂੰਹ ਗੁਰੂ ਕੀ ਗੋਲਕ ਆ। ਦੂਸਰਾ, ਸਾਡਾ ਇੰਨਾ ਇੰਨਾ ਜੋੜ ਮੇਲਿਆਂ ਦੇ ਉੱਤੇ ਲੰਗਰ ਲਾਇਆਂ ਦਾ ਵੀ ਕਿਤੇ ਨਾ ਕਿਤੇ ਐਂ ਹੁੰਦਾ ਵੀ ਕਿਉਂ ਲਾਇਆ, ਠੀਕ ਹੈ, ਕਿਉਂਕਿ ਬਾਬੇ ਨਾਨਕ ਨੇ ਸਾਨੂੰ ਅੰਨ੍ਹੇ ਵਾਹ ਹੀ ਨਹੀਂ ਸੀ ਆਖਿਆ ਵੀ ਜਿੱਧਰ ਨੂੰ ਮੂੰਹ ਹੋ ਗਿਆ ਭੱਜ ਲਿਓ। ਉਹ ਕਹਿੰਦੇ ਸੀਗੇ ਪਹਿਲਾਂ ਚੀਜ਼ ਨੂੰ ਦੇਖਿਓ, ਪਰਖਿਓ, ਫਿਰ ਕਰਿਓ। ਹੁਣ ਤੁਸੀਂ ਯਕੀਨ ਮੰਨਿਓ, ਜੇ ਇਨਸਾਨੀਅਤ ਹੀ ਨਹੀਂ ਰਹੂਗੀ ਤਾਂ ਸਾਡਾ ਇਹ ਸਭ ਕੁਝ ਕਰਿਆਂ ਦਾ ਕੀ ਫਾਇਦਾ? ਸੋ ਸਭ ਤੋਂ ਪਹਿਲਾਂ ਬਾਬੇ ਨਾਨਕ ਨੇ ਇਨਸਾਨੀਅਤ ਨੂੰ ਪਹਿਲ ਦਿੱਤੀ। ਸਭ ਤੋਂ ਪਹਿਲਾਂ ਜਦੋਂ ਅਸੀਂ ਗੱਲ ਕਰਦੇ ਹਾਂ ਵੰਡ ਕੇ ਛਕੋ ਦਾ ਮਤਲਬ ਇਹ ਨਹੀਂ ਵੀ ਛਕੋ ਦਾ ਵੀ ਖਾਣ ਵਾਲੀ ਚੀਜ਼ ਨੂੰ ਆਖਿਆ। ਉਹ ਕਹਿੰਦੇ ਜਿਸ ਕੋਲੇ ਹੈ ਵੀ ਉਹ ਵੰਡ ਕੇ ਛਕੋ, ਵੀ ਇਨਸਾਨੀਅਤ ਪਹਿਲ ਦੇ ਤੌਰ ਤੇ ਆ, ਠੀਕ ਹੈ। ਅਜੇ ਥੋੜ੍ਹਾ ਜਿਹਾ ਵੀ ਇਹਨਾਂ ਦੇ ਵਿਚਾਰਿਆਂ ਦੇ ਛੱਤ ਪਈ ਹੁੰਦੀ ਇੱਕ ਪਿੱਛੇ ਜਿਹੇ ਸਮੇਂ ਦਾ, ਚੱਲ ਵੈਸੇ ਪੰਜ ਜੀ ਘਰ ਦੇ ਮਰੇ ਫੇਰ ਵੀ ਦੁੱਖ ਦੀ ਗੱਲ ਆ, ਪਰ ਪਿੱਛੇ ਜਿਹੇ ਇੱਕ ਗ੍ਰੰਥੀ ਵੀਰ ਦੇ ਘਰੇ ਛੱਤ ਡਿੱਗ ਕੇ ਮਰ ਗਈ। ਗੁਰੂ ਘਰ ਦਾ ਗ੍ਰੰਥੀ ਸੀ ਉਹ ਬੰਦਾ, ਪਾਠੀ ਸੀ, ਠੀਕ ਹੈ। ਕਹਿਣ ਤੋਂ ਮਤਲਬ ਵੀ ਜਿੱਥੇ ਬਾਬੇ ਨਾਨਕ ਨੇ ਇਨਸਾਨੀਅਤ ਦਾ ਸਾਨੂੰ ਪਾਠ ਪੜ੍ਹਾਇਆ ਪੰਜਾਬੀਆਂ ਨੂੰ, ਪੰਜਾਬ ਦੇ ਵਿੱਚ ਇਹ ਘਟਨਾ ਹੁੰਦੀਆਂ ਨੇ ਵੀ ਸਾਡੇ ਉੱਥੇ ਲੰਗਰ ਲਾਏ ਸਾਡੇ ਮੂੰਹ ਤੇ ਚਪੇੜਾਂ ਮਾਰਦੇ ਨੇ। ਸਾਡਾ ਕਰੋੜਾਂ ਰੁਪਈਆ, ਲੱਖਾਂ ਰੁਪਈਆ ਗੁਰੂ ਘਰ ਦੇ ਸੰਗਮਰਮਰਾਂ ਤੇ ਲੱਗਿਆ ਹੋਇਆ। ਇਹ ਨਹੀਂ ਕਹਿੰਦੇ ਵੀ ਲਾਓ ਵੀ ਨਾ ਲਾਓ, ਲਾਓ ਜੀ ਸਦਕੇ, ਪਰ ਉਦੋਂ ਲਾਓ ਪਹਿਲਾਂ ਦੇਖੋ ਕੋਈ ਬੰਦਾ ਢਿੱਡੋਂ ਭੁੱਖਾ ਤਾਂ ਨਹੀਂ ਸੌਂ ਰਿਹਾ, ਕੋਈ ਬੰਦਾ ਵੀ ਉੱਪਰੋਂ ਉਹਦੇ ਛੱਤ ਤਾਂ ਨਹੀਂ ਏਦਾਂ ਦੀ ਹੈ ਵੀ ਜਿੱਥੇ ਖਤਰਾ ਹੋਵੇ ਡਿੱਗ ਕੇ। ਵੀ ਇੱਕ ਪਾਸੇ ਤਾਂ ਇਨਸਾਨੀਅਤ ਮਰੀ ਜਾਂਦੀ ਆ, ਪਰ ਇੱਕ ਥਾਵੇਂ ਪੈਸਾ ਹੈ ਜ਼ਰੂਰ, ਸਟੈਮਿਨਾ ਬਹੁਤ ਆ, ਐਨਰਜੀ ਬਹੁਤ ਆ ਲੋਕਾਂ ਦੇ ਵਿੱਚ, ਪਰ ਫੇਰ ਵੀ ਇੱਕ ਪਾਸੇ ਸਾਡੀ ਇਨਸਾਨੀਅਤ ਮਰੀ ਜਾਂਦੀ ਹੈ, ਇੱਕ ਪਾਸੇ ਜਿੱਥੇ ਲੋੜ ਨਹੀਂ ਹੈ, ਜਿੱਥੇ ਵੇਸਟੇਜ ਹੋ ਰਿਹਾ, ਉੱਥੇ ਅਸੀਂ ਲੰਗਰ ਲਾਈ ਜਾਂਦੇ ਹਾਂ, ਉੱਥੇ ਅਸੀਂ ਛੱਤਾਂ ਦੇ ਉੱਤੇ ਹੀ ਪੈਸੇ ਲਾਈ ਜਾਂਦੇ ਹਾਂ, ਜਿੱਥੇ ਲੋੜ ਵੀ ਨਹੀਂ ਹੈ। ਸੋ ਇਸ ਕਰਕੇ ਮਾੜਾ ਜਿਹਾ ਅੱਖਾਂ ਖੋਲ੍ਹੋ, ਆਪਣਿਆਂ ਦੀਆਂ ਬਾਹਾਂ ਫੜੋ, ਜਿੱਥੇ ਲੋੜ ਆ ਉੱਥੇ ਦੇਖੋ ਵੀ ਸਹੀ ਵੰਡ ਕੇ ਛਕਣਾ ਬਾਬੇ ਨਾਨਕ ਨੇ ਆਖਿਆ ਸੀ। ਤੇ ਕੋਸ਼ਿਸ਼ ਕਰੀਏ ਇਦਾਂ ਦੀ ਕੋਈ ਘਟਨਾ ਨਾ ਹੋਵੇ, ਪਿੰਡ ਦੇ ਵਿੱਚੋਂ ਹੀ ਕੋਈ ਬੰਦਾ ਦਵਾਈ ਬੂਟੀ ਕੰਨੀ ਔਖਾ ਨਾ ਹੋਵੇ, ਠੀਕ ਆ। ਜੇ ਕੋਈ ਪੜ੍ਹਨ ਦੀ ਸਮਰੱਥਾ ਰੱਖਦਾ, ਉਹਦੇ ਕੋਲੇ ਪੈਸੇ ਨੂੰ ਪੜ੍ਹਾਇਆ ਜਾਵੇ, ਠੀਕ ਆ। ਕੋਈ ਬੰਦਾ ਇਸੇ ਤਰੀਕੇ ਨਾਲ ਵੀ ਉਹਦੀ ਛੱਤ ਦੇਖ ਲਓ ਚੋਂਦੀ ਤਾਂ ਨਹੀਂ ਹੈ। ਇਹ ਆ ਅਸਲੀ ਵੰਡ ਕੇ ਛਕਣਾ, ਇਹ ਆ ਗਰੀਬ ਦਾ ਮੂੰਹ ਗੁਰੂ ਕੀ ਗੋਲਕ।